ਕੋਈ ਅਕਾਲੀ ਤੁਹਾਨੂੰ ਲੱਭਦਾ?
ਹੂੰ
ਅੱਜ ਅਕਾਲੀ ਦਲ ਨਹੀਂ, ਅੱਜ ਤਾਂ ਗੈਂਗਸਟਰਾਂ ਦਾ ਦਲ ਆ।
ਹੂੰ
ਔਰ ਜੇ ਬਾਦਲ ਸਾਹਿਬ ਜਿਉਂਦੇ ਹੁੰਦੇ ਤੇ ਉਹ ਤਾਂ ਕਦੀ ਵੀ ਮਾੜੇ ਬੰਦੇ ਨੂੰ ਟਿਕਟ ਨਹੀਂ ਸੀ ਦਿੰਦੇ।
ਹੂੰ
ਔਰ ਇਹਨਾਂ ਨੇ ਇੱਕ ਗੈਂਗਸਟਰ ਨੂੰ ਜਿਹੜੀ ਉਹ ਟਿਕਟ ਦਿੱਤੀ ਹੈ। ਇਹ ਤੱਕ ਲੋਕ ਹੁਣ ਪੁੱਛਣ ਲੱਗ ਪਏ ਇਹਨਾਂ ਨੂੰ ਕਿ ਅਸੀਂ ਜਵਾਈ ਨੂੰ ਤਾਂ ਜਾਣਦੇ ਹਾਂ ਜਿਹੜਾ ਗੈਂਗਸਟਰ ਆ ਅੰਮ੍ਰਿਤ ਬਾਠ, ਪਰ ਧਰਮੀ ਫੌਜੀ ਤਾਂ ਵਿਖਾਓ ਸਾਨੂੰ।
ਹੂੰ ਹੂੰ
ਉਹਦੀਆਂ ਰੀਲਾਂ ਤਾਂ ਰੋਜ਼ ਚੱਲਦੀਆਂ ਨੇ, ਕਦੀ ਉਹ ਕਿਸੇ ਨੂੰ ਧਮਕੀ ਦੇ ਰਿਹਾ, ਕਦੀ ਕਿਸੇ ਨੂੰ ਫੋਨ ਕਰ ਰਿਹਾ।
ਬਿਲਕੁਲ ਬਿਲਕੁਲ।
ਉਹਨੂੰ ਉਹ ਵੀ ਸ਼ਰਮ ਨਾਲ ਘਰੇ ਡੁੱਬਿਆ ਪਿਆ।
ਹੂੰ
ਉਹਨੂੰ ਇਹ ਹੈ ਕਿ ਮੇਰਾ ਜਵਾਈ ਗੈਂਗਸਟਰ ਔਰ ਮੈਂ ਗੁਰੂ ਦੇ ਲੜ ਲੱਗਣ ਵਾਲਾ ਵਿਅਕਤੀ ਸੀ।
ਹੂੰ ਹੂੰ
ਉਹ ਇਸੇ ਦੁੱਖ ਦੇ ਵਿੱਚ ਦਾਰੂ ਹੀ ਪੀਤੀ ਜਾਂਦਾ ਕਿ ਕਿਹੜੇ ਮੂੰਹ ਨਾਲ ਜਾ ਕੇ ਮੈਂ ਵੋਟ ਮੰਗਾ। ਹਰਮੀਤ ਦੀ ਗੱਲ ਕਰ ਲਈਏ, ਮੇਰੇ ਹਿਸਾਬ ਨਾਲ ਪਹਿਲਾਂ ਦਾੜੀ ਕਾਲੀ ਸੀ ਤੇ ਚਿੱਟਾ ਰੱਜ ਕੇ ਵਿੱਚ ਆ, ਹੁਣ ਤਾਂ ਦਾੜੀ ਵੀ ਚਿੱਟੀ ਹੋ ਗਈ ਤੇ ਹੁਣ ਸਿਰਫ ਇੱਕ ਸਾਲ ਲਈ ਜਿਹੜਾ ਝਾੜੂ 'ਚ ਵੀ ਗਿਆ, ਉਹ ਤਾਂ ਗਿਆ ਹੈ ਕਿ ਜਿਹੜੇ ਘਰਾਂ ਦੇ ਮੁੰਡੇ ਬਚ ਗਏ ਚਿੱਟੇ ਤੋਂ, ਉਹ ਮਾਰਨੇ ਕਿਵੇਂ ਆ।
ਹੂੰ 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 ਹੂੰ
ਮੈਂ ਉਦੋਂ ਵੀ ਭਾਈ ਅੰਮ੍ਰਿਤਪਾਲ ਦੀ ਇੱਜ਼ਤ ਕਰਦਾ ਸੀ, ਅੱਜ ਵੀ ਕਰਦਾ। ਇੱਜ਼ਤ ਕਰਦਾ ਮੈਂ ਉਹਨਾਂ ਦੇ ਬਾਣੇ ਦੀ। ਅੰਮ੍ਰਿਤਪਾਲ ਦਾ ਪਰਿਵਾਰ ਜਿਹੜਾ ਸੀ, ਜਿਨ੍ਹਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ, ਕਿੰਨਿਆਂ ਲੋਕਾਂ ਦੇ ਦੁੱਖ ਸੁੱਖ 'ਚ ਪਹੁੰਚੇ, ਕਿੰਨਿਆਂ ਲੋਕਾਂ ਦੀ ਉਹਨਾਂ ਨੇ ਬਾਂਹ ਫੜੀ।
ਹੂੰ ਹੂੰ
ਆ ਜਿਹੜਾ ਐਮਪੀ ਅਸੀਂ ਖਾਲਸਾ ਜੀ ਜਿਤਾ ਕੇ ਭੇਜੇ ਆ, ਇਹਨਾਂ ਨੇ ਕਿਤੇ ਬੰਦੀ ਸਿੰਘਾਂ ਦੀ ਗੱਲ ਕੀਤੀ ਔਰ ਤੇ ਬੋਲਣ ਰਾਜੇ ਵੜਿੰਗ ਉਹਨਾਂ ਨੂੰ ਕਿਹੜਾ ਬਈ ਬੋਲਣ ਦਿੰਦੇ ਆ, ਰੰਧਾਵਾ ਸਾਹਿਬ ਨੂੰ ਕਿਹੜਾ ਬੋਲਣ ਦਿੰਦੇ ਆ, ਚੰਨੀ ਸਾਹਿਬ ਨੂੰ ਕਿਹੜਾ ਬੋਲਣ ਦਿੰਦੇ ਆ।
ਹੂੰ ਉਹ ਤਾਂ ਕਹਿੰਦੇ ਮੈਨੂੰ ਬੋਲਣ ਹੀ ਨਹੀਂ ਦਿੰਦੇ ਉੱਥੇ।
ਤੇ ਇਹ ਤਾਂ ਟਾਈਮ ਲੈਣਾ ਪੈਂਦਾ, ਇਹ ਹਿੱਕ ਦੇ ਜ਼ੋਰ ਤੇ ਬੋਲਣਾ ਪੈਂਦਾ।
ਬਿਲਕੁਲ। ਸਾਡੇ ਨਾਲ ਜੀਰਾ ਸਾਹਿਬ ਮੌਜੂਦ ਨੇ ਤੇ ਤਰਨਤਾਰਨ ਦੀ ਬਾਈ ਇਲੈਕਸ਼ਨ ਦੇ ਵਿੱਚ ਪੂਰੀ ਭੂਮਿਕਾ ਨਿਭਾ ਰਹੇ ਨੇ, ਗੱਲਬਾਤ ਕਰਾਂਗੇ। ਜੀਰਾ ਸਾਹਿਬ, ਕਿਵੇਂ ਵੇਖ ਰਹੇ ਹੋ ਮਾਹੌਲ ਕਿਵੇਂ ਦਾ, ਪਹਿਲਾਂ ਇਹ ਦੱਸੋ।
ਗੱਲ ਇਹ ਆ ਕਿ ਮਾਹੌਲ ਤਾਂ ਇਲੈਕਸ਼ਨ ਦਾ ਕਦੀ ਵੀ ਮਾੜਾ ਨਹੀਂ ਹੁੰਦਾ, ਵਿਆਹ ਵਰਗਾ ਮਾਹੌਲ ਆ।
ਹੂੰ ਹੂੰ
ਔਰ ਤੁਸੀਂ ਦੇਖ ਰਹੇ ਹੋ ਕਿ ਦਫ਼ਤਰਾਂ ਦੇ ਵਿੱਚ ਲੀਡਰਾਂ ਦੀ ਤੇ ਵਰਕਰਾਂ ਦੀ ਜਿਹੜੀ ਪੂਰੀ ਚਹਿਲ ਪਹਿਲ ਆ, ਕਿਉਂਕਿ ਸਾਰਿਆਂ ਦੀਆਂ ਜਿਹੜੀਆਂ ਕਿ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ ਡਿਊਟੀਆਂ ਲੱਗੀਆਂ ਹੋਈਆਂ ਨੇ ਔਰ ਸਾਰੀ ਲੀਡਰਸ਼ਿਪ ਔਰ ਸਾਰੇ ਹੀ ਸਾਥੀ ਜਿਹੜੇ ਨੇ ਉਹ ਆਪਦੇ ਹੀ ਜਿਹੜਾ ਕਿ ਵਧੀਆ ਪਾਰਟੀ ਪ੍ਰਤੀ ਜਿਹੜਾ ਹੈ ਕਿ ਉਹ ਰੋਲ ਨਿਭਾ ਰਹੇ ਆ, ਕਿਉਂਕਿ ਅੱਜ ਲੋਕਾਂ ਦੇ ਦਰਵਾਜ਼ੇ ਖੜਕਾਉਣ ਦੀ ਲੋੜ ਆ।
ਹੂੰ ਹੂੰ
ਔਰ ਜਿਹੜਾ ਵੀ ਸਾਡਾ ਇੰਚਾਰਜ ਆ, ਜਿਹੜੇ ਵੀ ਵਾਰਡ ਦੇ ਵਿੱਚ ਲੱਗਾ, ਜਿਹੜੇ ਵੀ ਪਿੰਡ 'ਚ ਲੱਗਾ, ਅੱਜ ਉਹ ਜੇ ਘਰ ਘਰ ਤੱਕ ਪਹੁੰਚ ਕਰ ਗਿਆ ਤੇ ਲੋਕ ਮਨ ਬਣਾ ਕੇ ਬੈਠੇ ਨੇ ਕਿ ਕਾਂਗਰਸ ਦੀ ਸਰਕਾਰ ਵੀ ਲੈ ਕੇ ਆਉਣੀ ਹੈ ਔਰ ਕਾਂਗਰਸ ਦੇ ਸਰਕਾਰ ਦਾ ਜਿਹੜਾ ਮੁੱਢ ਆ ਉਹ ਦੋ ਹਜ਼ਾਰ ਸਤਾਈ ਦਾ ਜਿਹੜਾ ਹੈ ਕਿ ਉਹ ਕਰਨ ਬੁਰਜ ਜੀ ਦੀ ਜਿੱਤ ਤੋਂ ਬਾਅਦ ਜਿਹੜਾ ਉਹ ਬਚਣਾ ਔਰ ਲੋਕ ਕਰਨ ਬੁਰਜ ਨੂੰ ਜਿਹੜਾ ਜਿਤਾਉਣਾ ਚਾਹੁੰਦੇ ਆ।
ਤੇ ਬਾਕੀ ਤੁਸੀਂ ਕਿਵੇਂ ਪਾਰਟੀਆਂ ਦੇਖ ਰਹੇ ਹੋ? ਜਿਵੇਂ ਅਕਾਲੀ ਦਲ ਹੈ, ਬਾਦਲ ਦਾ ਬਾਦਲ ਹੋ ਗਿਆ ਇੱਕ, ਦੂਸਰਾ ਅਕਾਲੀ ਦਲ ਜਿਹੜਾ ਇੱਕ ਮਨਦੀਪ ਸਿੰਘ ਨੂੰ ਸਪੋਰਟ ਕਰ ਰਿਹਾ, ਉਹ ਪੰਥਕ ਵੋਟ ਦੀ ਗੱਲ ਕਰ ਰਿਹਾ। ਤੁਸੀਂ ਵੀ ਇੱਥੇ ਲੋਕ ਸਭਾ ਚੋਣ ਲੜੀ, ਕੱਲੀ ਕੱਲੀ ਇੱਕ ਇੱਕ ਨੁਕਤੇ ਤੇ ਤੁਹਾਨੂੰ ਪੂਰੀ ਸਮਝ ਹੈ ਕਿ ਪੰਥਕ ਜਿਹੜੀ ਵੋਟ ਦੇ ਉੱਤੇ ਗੱਲ ਹੋ ਰਹੀ, ਉਹ ਕਿਸ ਮੁੱਦੇ ਦੇ ਉੱਤੇ ਹੋ ਰਹੀ ਹੈਗੀ ਹੈ।
ਗੱਲ ਇਹ ਹੈ ਕਿ ਅਕਾਲੀ ਦਲ ਤਾਂ ਇਲੈਕਸ਼ਨ ਨਹੀਂ ਲੜ ਰਿਹਾ ਹੈਗਾ, ਇਲੈਕਸ਼ਨ ਤਾਂ ਸੁਖਬੀਰ ਦਲ ਲੜ ਰਿਹਾ।
ਹੂੰ ਹੂੰ
ਅਕਾਲੀ ਦਲ ਤਾਂ ਬਾਦਲ ਸਾਹਿਬ ਨਾਲ ਸੀ, ਬਾਦਲ ਸਾਹਿਬ ਇਸ ਦੁਨੀਆ ਤੋਂ ਚਲੇ ਗਏ ਤੇ ਅਕਾਲੀ ਦਲ ਵੀ ਖਤਮ ਹੋ ਗਿਆ।
ਹੂੰ ਹੂੰ
ਅੱਜ ਮੈਨੂੰ ਦੱਸੋ ਕਿ ਅਕਾਲੀ ਤੁਹਾਨੂੰ ਲੱਭਦਾ?
ਹੂੰ
ਅੱਜ ਅਕਾਲੀ ਦਲ ਨਹੀਂ, ਅੱਜ ਤਾਂ ਗੈਂਗਸਟਰਾਂ ਦਾ ਦਲ ਆ।
ਹੂੰ
ਔਰ ਜੇ ਬਾਦਲ ਸਾਹਿਬ ਜਿਉਂਦੇ ਹੁੰਦੇ ਤੇ ਉਹ ਤਾਂ ਕਦੀ ਵੀ ਮਾੜੇ ਬੰਦੇ ਨੂੰ ਟਿਕਟ ਨਹੀਂ ਸੀ ਦਿੰਦੇ ਗੇ।
ਹੂੰ
ਔਰ ਇਹਨਾਂ ਨੇ ਇੱਕ ਗੈਂਗਸਟਰ ਨੂੰ ਜਿਹੜੀ ਉਹ ਟਿਕਟ ਦਿੱਤੀ ਹੈ, ਔਰ ਉਹ ਟਿਕਟ ਉਹਨੂੰ ਦਿੱਤੀ ਆ ਕਿਉਂਕਿ ਮੈਂ ਤੇ ਇਹ ਗੱਲ ਕਹਾਂਗਾ ਕਿ ਉਹਦੇ ਵਿੱਚ ਧਰਮੀ ਫੌਜੀ ਵਾਲੀ ਤਾਂ ਮੈਨੂੰ ਕੋਈ ਗੱਲ ਨਹੀਂ ਲੱਗੇਗੀ, ਕਿਉਂਕਿ ਉਹ ਕਹਿੰਦੇ ਕਿ ਧਰਮੀ ਫੌਜੀ ਨੂੰ ਅਸੀਂ ਹਾਂ ਕਿ ਉਹਦੀ ਉਹਦੀ ਪਤਨੀ ਨੂੰ ਟਿਕਟ ਦਿੱਤੀ ਹੈ।
ਹੂੰ ਹੂੰ ਬਿਲਕੁਲ, ਹਰ ਜਗ੍ਹਾ ਬੋਰਡ ਤੇ ਵੀ ਇਹੀ ਲੱਗਾ ਹੋਇਆ। ਹੂੰ
ਪਰ ਅਜੇ ਤੱਕ ਲੋਕ ਹੁਣ ਪੁੱਛਣ ਲੱਗ ਪਏ ਇਹਨਾਂ ਨੂੰ ਕਿ ਅਸੀਂ ਜਵਾਈ ਨੂੰ ਤਾਂ ਜਾਣਦੇ ਹਾਂ ਜਿਹੜਾ ਗੈਂਗਸਟਰ ਆ ਅੰਮ੍ਰਿਤ ਬਾਠ, ਪਰ ਧਰਮੀ ਫੌਜੀ ਤਾਂ ਵਿਖਾਓ ਸਾਨੂੰ।
ਹੂੰ ਹੂੰ ਹੂੰ
ਉਹਦੀਆਂ ਰੀਲਾਂ ਤਾਂ ਰੋਜ਼ ਚੱਲਦੀਆਂ ਨੇ, ਕਦੀ ਉਹ ਕਿਸੇ ਨੂੰ ਧਮਕੀ ਦੇ ਰਿਹਾ, ਕਦੀ ਕਿਸੇ ਨੂੰ ਫੋਨ ਕਰ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਤੁਸੀਂ ਦੇਖਦੇ ਹੋ ਕੱਲ੍ਹ ਵੀ ਉਹਨੇ ਇੱਕ ਦੋ ਜਿਹੜੀਆਂ ਆਪਦੀਆਂ ਪੋਸਟਾਂ ਪਾਈਆਂ ਕਿ ਜਵਾਈ ਬਾਰੇ ਤਾਂ ਸਾਨੂੰ ਜਾਣਕਾਰੀ ਹੈਗੀ, ਉਹ ਜਿਹੜਾ ਧਰਮੀ ਫੌਜੀ ਜਿਹੜਾ ਮਜੀਠੇ ਪਿੰਡ ਤੁਸੀਂ ਅੰਦਰ ਕਮਰੇ 'ਚ ਤਾੜਿਆ, ਉਹਨੂੰ ਬਾਹਰ ਤਾਂ ਕੱਢੋ।
ਹੂੰ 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 ਹੂੰ
ਜੇ ਜਿਉਂਦਾ ਹੈ ਧਰਮੀ ਫੌਜੀ ਤੇ ਉਹਨੂੰ ਲੋਕਾਂ ਵਿੱਚ ਲੈ ਕੇ ਕੋਈ ਨਹੀਂ ਆਉਂਦੇ, ਕਿਉਂਕਿ ਉਹਨੂੰ ਉਹ ਵੀ ਸ਼ਰਮ ਨਾਲ ਘਰੇ ਡੁੱਬਿਆ ਪਿਆ।
ਬਿਲਕੁਲ। ਹੂੰ
ਉਹਨੂੰ ਇਹ ਹੈ ਕਿ ਮੇਰਾ ਜਵਾਈ ਗੈਂਗਸਟਰ ਔਰ ਮੈਂ ਗੁਰੂ ਦੇ ਲੜ ਲੱਗਣ ਵਾਲਾ ਵਿਅਕਤੀ ਸੀ।
ਹੂੰ ਹੂੰ
ਉਹ ਇਸੇ ਦੁੱਖ ਦੇ ਵਿੱਚ ਦਾਰੂ ਹੀ ਪੀਤੀ ਜਾਂਦਾ ਕਿ ਕਿਹੜੇ ਮੂੰਹ ਨਾਲ ਜਾ ਕੇ ਮੈਂ ਵੋਟ ਮੰਗਾ।
ਹੂੰ
ਇਸ ਕਰਕੇ ਉਹਦੀ ਸਹਿਮਤੀ ਦੇ ਨਾਲ ਇਹ ਪਰਿਵਾਰ ਇਲੈਕਸ਼ਨ ਨਹੀਂ ਲੜ ਰਿਹਾ ਹੈਗਾ। ਇਹ ਤਾਂ ਸਿਰਫ ਇੱਕ ਗੁੰਡਾਗਰਦੀ ਦਾ ਜਿਹੜਾ ਰਾਜ ਆ, ਜਿਵੇਂ ਪਹਿਲਾਂ ਇਹਨਾਂ ਨੇ ਕੌਂਸਲਰ ਦੇ ਇਲੈਕਸ਼ਨਾਂ 'ਚ ਲਿਆਂਦਾ, ਸਰਪੰਚੀਆਂ 'ਚ ਲਿਆਂਦਾ, ਇਸੇ ਗੁੰਡਾਗਰਦੀ ਦੇ ਸਿਰ ਦੇ ਉੱਤੇ ਹੀ ਇਹ ਐਮ ਐਲ ਏ ਬਣਨਾ ਚਾਹੁੰਦੇ ਨੇ।
ਹੂੰ
ਪਰ ਲੋਕ ਪਿੰਡਾਂ ਦੇ ਵਿੱਚ ਇਹਨਾਂ ਨੂੰ ਪਸੰਦ ਨਹੀਂ ਕਰਦੇ, ਸ਼ਹਿਰਾਂ 'ਚ ਪਸੰਦ ਨਹੀਂ ਕਰਦੇ। ਲੋਕ ਅਮਨ ਤੇ ਸ਼ਾਂਤੀ ਚਾਹੁੰਦੇ ਨੇ ਔਰ ਲੋਕਾਂ ਨੂੰ ਇਹ ਪਤਾ ਹੈ ਕਿ ਜੇ ਅਮਨ ਤੇ ਸ਼ਾਂਤੀ ਸਾਡੇ ਲਈ ਕੋਈ ਲੈ ਕੇ ਆ ਸਕਦਾ, ਚਾਹੇ ਉਹ ਅੱਤਵਾਦ ਦੇ ਸਮੇਂ ਦੀ ਗੱਲ ਕਰ ਲਈਏ ਚਾਹੇ ਅੱਜ ਦੀ ਕਰ ਲਈਏ, ਤਾਂ ਉਹ ਕਾਂਗਰਸ ਪਾਰਟੀ ਲਿਆ ਸਕਦੀ।
ਹੂੰ ਹੂੰ ਤੇ ਦੂਸਰਾ ਕੈਂਡੀਡੇਟ ਜਿਹੜਾ ਉਹ ਆਜ਼ਾਦ ਉਮੀਦਵਾਰ ਖੜਾ, ਉਹਨੂੰ ਸਾਰੇ ਜਿਹੜੇ ਅਕਾਲੀ ਦਲ ਛੱਡ ਕੇ ਜਿਨ੍ਹਾਂ ਨੇ ਪੁਨਰ ਸੁਰਜੀਤ ਬਣਾਇਆ, ਆਪਣੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉੱਤੇ ਚੱਲ ਰਹੇ ਹਾਂ, ਉਹ ਅੱਜ ਉਸ ਨੂੰ ਸਪੋਰਟ ਕਰ ਰਹੇ ਨੇ।
ਗੱਲ ਇਹ ਆ ਕਿ ਮੈਂ ਕਿਉਂਕਿ ਜਿਹੜਾ ਵੀ ਕੋਈ ਸਰਮੌਰ ਰਹਿ ਗਿਆ ਹੋਵੇ, ਮੈਂ ਉਹਦੇ ਬਾਰੇ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਮੈਂ ਕਿ ਉਹ ਲੋਕਾਂ ਨੂੰ ਇਹ ਤਾਂ ਦੱਸ ਸਕਦੇ ਨੇ ਨਾ ਕਿ ਬਾਦਲਾਂ ਨੇ ਬੇਅਦਬੀ ਕਰਾਈ ਜਾਂ ਨਹੀਂ ਕਰਾਈ।
ਹੂੰ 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 ਹੂੰ
ਜੇ ਬਾਦਲਾਂ ਨੇ ਬੇਅਦਬੀ ਕਰਾਈ ਤਾਂ ਉਦੋਂ ਇਹ ਸ਼੍ਰੋਮਣੀ ਕਮੇਟੀ ਦੇ ਵਿੱਚ ਸੀਗੇ, ਉਦੋਂ ਇਹਨਾਂ ਨੇ ਬਾਦਲਾਂ ਨੂੰ ਕਿਉਂ ਨਾ ਛੱਡਿਆ?
ਬਿਲਕੁਲ। ਹੂੰ
ਅੱਜ ਬਾਦਲਾਂ ਨੂੰ ਇਹ ਛੱਡ ਕੇ ਇੱਕ ਨਵਾਂ ਦਲ ਬਣਾਉਣਾ ਚਾਹੁੰਦੇ ਆ। ਔਰ ਮੈਂ ਇੰਨੀ ਇਹ ਵੀ ਮੇਰਾ ਸਵਾਲ ਉਹਨਾਂ ਲੀਡਰਾਂ ਨੂੰ ਕਿ ਜਿਹੜਾ ਸੁੱਚਾ ਸਿੰਘ ਲੰਗਾਹ ਸੀ, ਉਹਨੂੰ ਮਾਫੀ ਕਿਹਨੇ ਦਿੱਤੀ?
ਹੂੰ ਹੂੰ ਹੂੰ
ਜਿਹੜਾ ਸਿੱਖ ਕੌਮ ਦੇ ਵਿੱਚੋਂ, ਜਿਹੜਾ ਪੰਥ ਚੋਂ ਛੇਕਿਆ ਗਿਆ ਸੀਗਾ, ਜਿਹਨੂੰ ਇਹ ਜਥੇਦਾਰ ਦੱਸਦੇ ਸੀ ਕਿ ਇੱਕ ਤਰ੍ਹਾਂ ਦਾ ਜਥੇਦਾਰ ਸੁੱਚਾ ਸਿੰਘ, ਮੈਂ ਕਹਿੰਦਾ ਸੁੱਚਾ ਸਿੰਘ ਤਾਂ ਨਹੀਂ, ਉਹ ਲੁੱਚਾ ਸਿੰਘ ਸੀ।
ਬਿਲਕੁਲ। ਹੂੰ ਹੂੰ ਹੂੰ
ਪਰ ਮੈਨੂੰ ਇਹ ਤਾਂ ਦੱਸਿਆ ਜਾਵੇ ਕਿ ਉਹਨੂੰ ਮਾਫੀ ਕਿਹਨੇ ਦਿੱਤੀ ਸੀ।
ਹੂੰ
ਅੱਜ ਉਹਨੂੰ ਮਾਫੀ ਦੇ ਕੇ ਅੱਜ ਲੋਕਾਂ ਨੂੰ ਫਿਰ ਇਹ ਧੋਖੇ ਦੇ ਵਿੱਚ ਲਿਆ ਕੇ ਇੱਕ ਨਵਾਂ ਜਿਹੜਾ ਇੱਕ ਜੁਬਲਾ ਖੜਾ ਕਰਨਾ ਚਾਹੁੰਦੇ ਆ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਹਾਨੂੰ ਇਸ ਇਲਾਕੇ ਦੇ ਵਿੱਚ ਕੋਈ ਚੰਗਾ ਬੰਦਾ ਨਾ ਮਿਲਿਆ। ਅੱਜ ਅਸੀਂ ਜੇ ਕਰਨ ਬੁਰਜ ਨੂੰ ਟਿਕਟ ਦਿੱਤੀ ਹੈ ਤੇ ਉਹ ਇੱਥੋਂ ਦਾ ਜੰਮ ਵਾਲਾ, ਉਹ ਇੱਥੋਂ ਦਾ ਰਹਿਣ ਵਾਲਾ, ਉਹਨੂੰ ਇੱਥੋਂ ਦੇ ਲੋਕ ਪਸੰਦ ਕਰਦੇ ਨੇ, ਉਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈਗਾ ਗਾ।
ਹੂੰ
ਆ ਮੈਂ ਪਿੱਛੇ ਜੇ ਇੱਕ ਬਿਆਨ ਸੁਣ ਰਿਹਾ ਸੀਗਾ, ਇਹ ਕਹਿੰਦੇ ਉਹ ਗੋਲੂ ਮੋਲੂ ਆ, ਤੇ ਮੈਂ ਕਿਹਾ ਬਈ ਸਾਨੂੰ ਗੋਲੂ ਮੋਲੂ ਹੀ ਚੰਗਾ।
ਹੂੰ ਸਹੀ ਹੈ।
ਤੁਹਾਨੂੰ ਮੁਬਾਰਕ ਹੋਵੇ ਤੁਹਾਡੀ ਗੁੰਡਾਗਰਦੀ, ਤੁਹਾਨੂੰ ਮੁਬਾਰਕ ਹੋਵੇ ਤੁਹਾਡੇ ਦੋ ਨੰਬਰ ਦੇ ਕੰਮ ਚਿੱਟਾ ਵੇਚਣ ਵਾਲੇ।
ਹੂੰ ਹੂੰ
ਹਰਮੀਤ ਦੀ ਗੱਲ ਕਰ ਲਈਏ, ਮੇਰੇ ਹਿਸਾਬ ਨਾਲ ਪਹਿਲਾਂ ਦਾੜੀ ਕਾਲੀ ਸੀ ਤੇ ਚਿੱਟਾ ਰੱਜ ਕੇ ਵੇਚਿਆ, ਹੁਣ ਤਾਂ ਦਾੜੀ ਵੀ ਚਿੱਟੀ ਹੋ ਗਈ।
ਹੂੰ ਹੂੰ ਹੂੰ
ਤੇ ਹੁਣ ਸਿਰਫ ਇੱਕ ਸਾਲ ਲਈ ਜਿਹੜਾ ਝਾੜੂ 'ਚ ਵੀ ਗਿਆ, ਉਹ ਤਾਂ ਗਿਆ ਹੈ ਕਿ ਜਿਹੜੇ ਘਰਾਂ ਦੇ ਮੁੰਡੇ ਬਚ ਗਏ ਚਿੱਟੇ ਤੋਂ, ਉਹ ਮਾਰਨੇ ਕਿਵੇਂ ਆ।
ਹੂੰ ਹੂੰ
ਇਹ ਹੁਣ ਮਾਵਾਂ ਵੀ ਆਪਦੇ ਮੂੰਹੋਂ ਗੱਲ ਇਹ ਕਹਿਣ ਲੱਗ ਪਈਆਂ ਕਿ ਸਾਡਾ ਤਰਨਤਾਰਨ ਜ਼ਿਲ੍ਹੇ ਦਾ ਜਿੰਨਾ ਨੁਕਸਾਨ ਹਰਮੀਤ ਸਿੰਘ ਨੇ ਕੀਤਾ ਕਿਸੇ ਨੇ ਨਹੀਂ ਕੀਤਾ। ਔਰ ਲੋਕ ਬਹੁਤ ਸਿਆਣੇ ਆ। ਅੱਜ ਮੈਂ ਗੱਲ ਕਹਿਣਾ ਕਿ ਉਦੋਂ ਮੈਂਬਰ ਪਾਰਲੀਮੈਂਟ ਦਾ ਮੈਂ ਇਲੈਕਸ਼ਨ ਲੜਿਆ, ਮੈਂ ਉਦੋਂ ਵੀ ਭਾਈ ਅੰਮ੍ਰਿਤਪਾਲ ਦੀ ਇੱਜ਼ਤ ਕਰਦਾ ਸੀ, ਅੱਜ ਵੀ ਕਰਦਾ।
ਜੀ।
ਇੱਜ਼ਤ ਕਰਦਾ ਮੈਂ ਉਹਨਾਂ ਦੇ ਬਾਣੇ ਦੀ, ਨਾ ਕਿ ਮੈਂ ਅੰਮ੍ਰਿਤਪਾਲ ਜੀ ਦੀ ਇੱਜ਼ਤ ਕਰਦਾ, ਮੈਂ ਬਾਣੇ ਦੀ ਇੱਜ਼ਤ ਕਰਦਾ।
ਹੂੰ
ਔਰ ਜਿਹਨੇ ਵੀ ਬਾਣਾ ਪਾਲਿਆ, ਮੇਰੇ ਲਈ ਕਹਿਣਾ ਕਿ ਮੇਰੇ ਲਈ ਤਾਂ ਉਹ ਪਰਮਾਤਮਾ ਹੈ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅੰਮ੍ਰਿਤਪਾਲ ਦਾ ਪਰਿਵਾਰ ਜਿਹੜਾ ਸੀ, ਜਿਨ੍ਹਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ, ਕਿੰਨਿਆਂ ਲੋਕਾਂ ਦੇ ਦੁੱਖ ਸੁੱਖ 'ਚ ਪਹੁੰਚੇ, ਕਿੰਨਿਆਂ ਲੋਕਾਂ ਦੀ ਉਹਨਾਂ ਨੇ ਬਾਂਹ ਫੜੀ।
ਹੂੰ
ਆ ਜਿਹੜਾ ਐਮਪੀ ਅਸੀਂ ਖਾਲਸਾ ਜੀ ਜਿਤਾ ਕੇ ਭੇਜੇ ਆ, ਇਹਨਾਂ ਨੇ ਕਿਤੇ ਬੰਦੀ ਸਿੰਘਾਂ ਦੀ ਗੱਲ ਕੀਤੀ?
ਹੂੰ ਉਹ ਤਾਂ ਕਹਿੰਦੇ ਮੈਨੂੰ ਬੋਲਣ ਹੀ ਨਹੀਂ ਦਿੰਦੇ ਉੱਥੇ।
ਔਰ ਤੇ ਬੋਲਣ ਰਾਜੇ ਵੜਿੰਗ ਉਹਨਾਂ ਨੂੰ ਕਿਹੜਾ ਬਈ ਬੋਲਣ ਦਿੰਦੇ ਆ, ਰੰਧਾਵਾ ਸਾਹਿਬ ਨੂੰ ਕਿਹੜਾ ਬੋਲਣ ਦਿੰਦੇ ਆ, ਚੰਨੀ ਸਾਹਿਬ ਨੂੰ ਕਿਹੜਾ ਬੋਲਣ ਦਿੰਦੇ ਆ। ਤੇ ਇਹ ਤਾਂ ਟਾਈਮ ਲੈਣਾ ਪੈਂਦਾ, ਇਹ ਹਿੱਕ ਦੇ ਜ਼ੋਰ ਤੇ ਬੋਲਣਾ ਪੈਂਦਾ।
ਬਿਲਕੁਲ ਬਿਲਕੁਲ।
ਇਸ ਕਰਕੇ ਆਪੋਜੀਸ਼ਨ ਕਾਹਦੀ ਬਈ ਜਿਹੜੀ ਇਹ ਗੱਲ ਕਵੇ ਕਿ ਮੈਨੂੰ ਬੋਲਣ ਨਹੀਂ ਦਿੰਦੇ।
ਹੂੰ ਹੂੰ
ਇਸ ਕਰਕੇ ਮੈਂ ਕਹਿੰਦਾ ਜੇ ਬੋਲਣ ਨਹੀਂ ਦਿੰਦੇ, ਜੇ ਤੁਸੀਂ ਬਾਹਾਂ ਹੀ ਖੜੀਆਂ ਕੀਤੀ ਬੈਠੇ ਹੋ ਤੇ ਫਿਰ ਅਸਤੀਫਾ ਦੇ ਦਿਓ।
ਹੂੰ ਸਹੀ ਗੱਲ ਹੈ।
ਫਿਰ ਜੇ ਤੁਸੀਂ ਇਹ ਗੱਲ ਕਹਿੰਦੇ ਹੋ, ਇੱਕ ਬੰਨੇ ਤਾਂ ਪੰਥਕ ਕਹਾਉਂਦੇ ਹੋ, ਔਰ ਮੈਨੂੰ ਮੈਂ ਤਾਂ ਅਜੇ ਤੱਕ ਕੋਈ ਜਿਹੜਾ ਬੰਦਾ ਪੰਥਕ ਕਹਾਉਂਦਾ ਹੋਵੇ, ਮੈਂ ਤਾਂ ਕੋਈ ਸੰਤ ਮਹਾਂਪੁਰਸ਼ ਕਿਤੇ ਇਲੈਕਸ਼ਨ ਲੜਦਾ ਨਹੀਂ ਵੇਖਿਆ।
ਹੂੰ ਹੂੰ
ਔਰ ਇਹ ਤਾਂ ਇੱਕ ਪੰਥ ਦੇ ਨਾਂ ਦੇ ਉੱਪਰ ਇਹਨਾਂ ਨੇ ਲੋਕਾਂ ਨੂੰ ਲੁੱਟਿਆ, ਲੋਕਾਂ ਨਾਲ ਠੱਗੀਆਂ ਮਾਰੀਆਂ।
ਹੂੰ
ਔਰ ਮੈਨੂੰ ਇੱਕ ਗੱਲ ਦੱਸੋ ਕਿ ਇਹ ਕਿੱਡੇ ਕੁ ਪੰਥਕ ਨੇ ਬਈ?
ਹੂੰ
ਹਰੇਕ ਬੰਦਾ ਮਾਂ ਦੇ ਪੇਟੋਂ ਜਦੋਂ ਜੰਮਦਾ ਉਦੋਂ ਗੁਰੂ ਦਾ ਸਿੱਖ ਹੁੰਦਾ। ਔਰ ਜੇ ਵਾਕਈ ਇਹ ਪੰਥਕ ਸੀ ਤੇ ਫਿਰ ਜਦੋਂ ਮਾਂ ਦੇ ਪੇਟੋਂ ਜਨਮ ਹੋਇਆ ਸੀ ਉਦੋਂ ਫਿਰ ਕਲੀਨ ਸ਼ੇਪ ਕਿਉਂ ਹੋ ਗਏ ਬਈ?
ਹੂੰ
ਉਦੋਂ ਇਹਨਾਂ ਨੇ ਕੇਸ ਕਿਉਂ ਕਤਲ ਕੀਤੇ?
ਹੂੰ
ਉਹ ਮਾਂ ਵੀ ਹੈ ਸਾਡੀ ਤੇ ਔਰ ਸਾਡਾ ਬਾਪੂ ਵੀ ਇੱਥੇ ਫਿਰਦਾ ਹੈ।
ਜੀ ਬਿਲਕੁਲ।
ਇਹ ਦੱਸੇ ਕਿ ਇਹਨਾਂ ਤੋਂ ਆਪਦਾ ਬੱਚਾ ਹੀ ਨਾ ਸੁਧਾਰਿਆ ਗਿਆ।
ਹੂੰ
ਚੌਂਤੀ ਸਾਲ ਇਹਨਾਂ ਨੇ ਉਹਨੂੰ ਪਾਲ ਕੇ ਵੱਡਾ ਕੀਤਾ, ਦੁਬਈ ਭੇਜਿਆ, ਤੇ ਉਦੋਂ ਇਹਨਾਂ ਨੇ ਉਹਨੂੰ ਬਿਲਕੁਲ ਨਾ ਕਿਹਾ ਕਿ ਤੂੰ ਗੁਰੂ ਵਾਲਾ ਬਣ, ਤੂੰ ਗੁਰੂ ਦਾ ਸਿੱਖ ਬਣ।
ਹੂੰ
ਔਰ ਇਹ ਏਜੰਸੀਆਂ ਦੇ ਬੰਦੇ ਨੇ, ਏਜੰਸੀਆਂ ਦੇ ਬੰਦੇ ਨੇ।
ਹੂੰ
ਇਹਨਾਂ ਦੇ ਦਿਹਾੜੀ ਦੇ ਵਿੱਚ ਵਿੱਚ ਚਾਲੀ ਚਾਲੀ ਲਾਇਸੈਂਸ ਬਣਦੇ ਨੇ, ਆਰਮ ਲਾਇਸੈਂਸ, ਇੱਥੇ ਇੱਕ ਨਹੀਂ ਬਣਦਾ ਕਿਸੇ ਦਾ।
ਹੂੰ ਹੂੰ ਬਿਲਕੁਲ।
ਇਸ ਕਰਕੇ ਮੈਂ ਗੱਲ ਕਹਿੰਦਾ ਕਿ ਲੋਕ ਬਹੁਤ ਸਿਆਣੇ ਨੇ ਔਰ ਲੋਕਾਂ ਨੂੰ ਪਤਾ ਹੈ ਕਿ ਸਾਨੂੰ ਚੰਗਾ ਤੇ ਭਲਾ ਮਾਨਸ ਬੰਦਾ ਚਾਹੀਦਾ। ਔਰ ਕਰਨ ਬੁਰਜ ਇੱਕ ਬਿਲਕੁਲ ਨਿਹਾਇਤ ਹੋਣਹਾਰ ਔਰ ਵਧੀਆ ਜਿਹੜਾ ਹੈ ਉਹਦੀ ਜਿਹੜੀ ਹੈ ਸ਼ਖਸੀਅਤ ਆ ਦਾ ਮਾਲਕ ਆ, ਔਰ ਲੋਕ ਪਸੰਦ ਕਰਦੇ ਨੇ।
ਹੂੰ
ਔਰ ਲੋਕਾਂ ਨੂੰ ਉਹ ਹੀ ਚਾਹੀਦਾ ਕਿ ਜਿਹਦੀ ਬਾਂਹ ਫੜ ਕੇ ਗੱਲ ਕਰ ਸਕਣ। ਇਹ ਬਾਂਹ ਮਰੋੜਨ ਵਾਲੇ ਨੇ, ਇਹ ਬਾਂਹ ਫੜਾਉਣ ਵਾਲੇ ਨਹੀਂ, ਇਹ ਬਾਂਹ ਮਰੋੜਨ ਵਾਲੇ ਨੇ।
ਹੂੰ
ਇਸ ਕਰਕੇ ਲੋਕ ਜਿਹੜੇ ਆ ਕਿ ਗਿਆਰਾਂ ਤਰੀਕ ਨੂੰ ਇੱਕ ਇੱਕ ਵੋਟ ਜਿਹੜੀ ਆ ਉਹ ਚੋਣ ਨਿਸ਼ਾਨ ਪੰਜੇ ਦੇ ਬਟਨ ਤੇ ਪਾਉਣਗੇ ਔਰ ਕਰਨ ਬੁਰਜ ਨੂੰ ਜਿਤਾਉਣਗੇ ਔਰ ਇਹਨਾਂ ਨੂੰ ਸਬਕ ਸਿਖਾਉਣਗੇ।
ਹੂੰ ਜ਼ੀਰਾ ਸਾਹਿਬ, ਜਦੋਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਦਾ ਰਿਜ਼ਲਟ ਆਇਆ, ਕਾਂਗਰਸ ਜਿੱਤੀ, ਤੁਹਾਡਾ ਭੰਗੜਾ ਬਹੁਤ ਫੇਮਸ ਹੋਇਆ, ਤੁਸੀਂ ਬਹੁਤ ਰੱਜ ਕੇ ਭੰਗੜਾ ਪਾਇਆ ਹੈ ਨਾ, ਕੈਪਟਨ ਦੀ ਸਰਕਾਰ ਆ ਗਈ, ਤੇ ਕੈਪਟਨ ਸਾਹਿਬ ਹੁਣ ਫਿਰ ਦੁਬਾਰਾ ਰਾਜਨੀਤੀ 'ਚ ਐਕਟਿਵ ਹੋ ਗਏ ਨੇ, ਤੁਸੀਂ ਬੜੇ ਉਹਨਾਂ ਦੇ ਕਰੀਬੀ ਰਹੇ ਹੋ, ਕੀ ਕਹਿਣਾ ਚਾਹੋਗੇ?
ਮੈਨੂੰ ਮੈਂ ਤਾਂ ਕੈਪਟਨ ਸਾਹਿਬ ਦੇ ਬਿਲਕੁਲ ਕਰੀਬੀ ਨਹੀਂ ਰਿਹਾ ਗਾ। ਮੈਂ ਤਾਂ ਕੈਪਟਨ ਸਾਹਿਬ ਦੀ ਹਮੇਸ਼ਾ ਮੁਖਾਲਫਤ ਕੀਤੀ, ਕਿਉਂਕਿ ਜਿਸ ਦਿਨ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ, ਉਦਣ ਮੈਨੂੰ ਨਹੀਂ, ਅੱਜ ਪੰਜਾਬ ਦੇ ਲੋਕਾਂ ਨੂੰ ਲੱਗਦਾ ਸੀਗਾ ਕਿ ਕੈਪਟਨ ਅਮਰਿੰਦਰ ਸਿੰਘ ਜਿਹੜਾ ਉਹ ਵਾਕਈ ਨਸ਼ੇ ਦਾ ਲੱਕ ਤੋੜੂ।
ਹੂੰ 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 ਹੂੰ
ਪਰ ਨਸ਼ੇ ਦਾ ਲੱਕ ਤਾਂ ਨਹੀਂ ਕੈਪਟਨ ਅਮਰਿੰਦਰ ਸਿੰਘ ਤੋਂ ਟੁੱਟਾ, ਕੈਪਟਨ ਅਮਰਿੰਦਰ ਸਿੰਘ ਨੇ ਕਾਂਗਰਸ ਦਾ ਲੱਕ ਤੋੜ ਕੇ ਰੱਖ ਦਿੱਤਾ ਔਰ ਅੱਜ ਬੀਜੇਪੀ ਦਾ ਤੋੜਨ ਤੇ ਲੱਗਾ ਆ ਉਹ ਕੈਪਟਨ ਅਮਰਿੰਦਰ ਸਿੰਘ।
ਹੂੰ ਹੂੰ ਹੂੰ
ਮੈਂ ਲੀਡਰਾਂ ਨੂੰ ਅੱਜ ਵੀ ਇਹ ਗੱਲ ਕਹਿਣਾ ਕਿ ਲੋਕਾਂ ਦੀ ਕਚਹਿਰੀ 'ਚ ਝੂਠ ਨਾ ਬੋਲਿਆ ਕਰੋ, ਲੋਕਾਂ ਦੀ ਕਚਹਿਰੀ 'ਚ ਓਨੀ ਗੱਲ ਕਰੋ ਜਿੰਨੀ ਦੇ ਪੂਰੇ ਲੈ ਸਕਦੇ।
ਹੂੰ ਬਿਲਕੁਲ ਬਿਲਕੁਲ।
ਮੈਂ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਮੈਂ ਬਈ ਤੁਹਾਡੀ ਲੜਾਈ ਲੜੂੰ। ਮੈਂ ਸਟੇਜ ਦੇ ਉੱਤੇ ਲੜਾਈ ਲੜੀ ਤੇ ਸਸਪੈਂਡ ਵੀ ਰਿਹਾ ਆਪਦੀ ਸਰਕਾਰ 'ਚ।
ਹੂੰ ਬਿਲਕੁਲ।
ਮੇਰੇ ਤੇ ਉਦੋਂ ਵੀ ਇਹਨਾਂ ਨੇ ਕੇਸ ਰਜਿਸਟਰਡ ਕੀਤੇ, ਹੁਣ ਵੀ ਸਰਕਾਰ ਕਰ ਰਹੀ ਹੈ, ਅਜੇ ਹੋ ਸਕਦਾ ਗਾਂਹ ਫਿਰ ਇੱਕ ਅੱਧਾ ਹੋਰ ਕਰ ਦੇ।
ਹੂੰ ਹੂੰ
ਇਸ ਕਰਕੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਗੇ ਉਹ ਕੈਪਟਨ ਸਾਹਿਬ ਸੀ, ਮੈਂ ਭਗਵੰਤ ਮਾਨ ਜੀ ਨੂੰ ਇੱਕ ਨਸੀਹਤ ਦੇਣੀ ਚਾਹੁੰਦਾ,
ਹੂੰ
ਉਹ ਕੈਪਟਨ ਸਾਹਿਬ ਸੀ ਜਿਹਨੂੰ ਲੋਕ ਮਿਲਣ ਲਈ ਤਰਸਦੇ ਸੀ, ਅੱਜ ਉਹ ਕੈਪਟਨ ਸਾਹਿਬ ਆ ਜਿਹੜਾ ਲੋਕਾਂ ਨੂੰ ਮਿਲਣ ਲਈ ਤਰਸਦਾ।
ਹੂੰ ਹੂੰ ਹੂੰ
ਇਸ ਕਰਕੇ ਦਿਨਾਂ ਦਾ ਕੋਈ ਪਤਾ ਨਹੀਂ ਲੱਗਦਾ। ਭਗਵੰਤ ਮਾਨ ਜੀ ਲੋਕਾਂ ਨਾਲ ਬਹੁਤ ਵੱਡਾ ਧੋਖਾ ਕਰ ਰਹੇ ਹੋ।
ਹੂੰ
ਕੈਪਟਨ ਨਾਲ ਝਾਤੀ ਮਾਰੋ ਔਰ ਇਹ ਵੇਖੋ ਕਿ ਇਹ ਦਿਨ ਜੇ ਕੈਪਟਨ ਤੇ ਆਏ ਆ, ਤੁਹਾਡੇ ਤੇ ਵੀ ਆਉਣੇ ਆ।
ਤੇ ਆਖਰੀ ਸਵਾਲ ਮੇਰਾ, ਜੋ ਹਾਲਾਤ ਜਦੋਂ ਆਪਾਂ ਸਰਪੰਚੀ ਦੀ ਚੋਣ ਵੇਖੀਏ ਤੁਹਾਡੇ ਜ਼ੀਰੇ ਦੇ ਵਿੱਚ ਹੋਏ, ਕਿੰਨਾ ਵਾਇਲੈਂਸ ਹੋਇਆ, ਤੁਹਾਨੂੰ ਲੱਗ ਰਿਹਾ ਕਿ ਇੱਥੇ ਵੀ ਇਸ ਤਰ੍ਹਾਂ ਦਾ ਕੋਈ ਹੋ ਸਕਦਾ ਜੇ ਸਰਕਾਰ ਨੂੰ ਜਿੱਤਣਾ ਹੈ, ਜੇ ਪਤਾ ਲੱਗ ਜਾਏ ਕਿ ਥੋੜਾ ਬਹੁਤ ਹਾਰਨ ਦੀ ਥੱਲੇ ਜਾ ਰਹੀ ਹੈ?
ਗੱਲ ਇਹ ਹੈ ਕਿ ਗੈਂਗਸਟਰਾਂ ਦੀਆਂ ਕਾਲਾਂ ਆ ਰਹੀਆਂ ਨੇ, ਗੈਂਗਸਟਰ ਝੰਡੇ ਲਾਹੁਣ ਲਵਾਉਣ ਤੱਕ ਕੰਮ ਕਰ ਰਹੇ ਪਏ ਨੇ।
ਹੂੰ ਹੂੰ ਹੂੰ
ਪੁਲਿਸ ਇਹਨਾਂ ਦੀ ਜਿਹੜੀ ਹੈ ਸ਼ਰੇਆਮ ਇਹੋ ਜਿਹੇ ਕੰਮ ਕਰਦੀ ਪਈ ਏ। ਔਰ ਮੇਰੇ ਹਿਸਾਬ ਨਾਲ ਦੋ ਢਾਈ ਸੌ ਬੰਦਾ ਜਿਹੜਾ ਉਹ ਕੱਲਾ ਝਬੋ ਝਬਾਲ ਏਰੀਏ ਦੇ ਵਿੱਚ ਹੀ ਲੱਗਾ ਆ, ਜਿਹੜਾ ਜਾ ਕੇ ਜਿਹੜੇ ਪੁਰਾਣੇ ਕੇਸ ਨੇ ਉਹ ਕਢਾਉਂਦੇ ਪਏ ਨੇ, ਜਿਹੜੇ ਜਾ ਕੇ ਉਹਨਾਂ ਨੂੰ ਸਰਪੰਚਾਂ ਨੂੰ ਜਾਂ ਸਾਡੇ ਲੋਕਾਂ ਨੂੰ ਕਹਿੰਦੇ ਨੇ ਕਿ ਭਾਈ ਜਾਂ ਅੰਦਰ ਜਾਣਾ ਪਊਗਾ ਜਾਂ ਵੋਟਾਂ ਪਾ ਦੇ।
ਹੂੰ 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 ਹੂੰ
ਔਰ ਇਹ ਆਪਦਾ ਜਿਹੜਾ ਹਰ ਹੱਥਕੰਡਾ ਵਰਤਦੇ ਪਏ ਨੇ।
ਪਰ ਲੋਕ ਵੀ ਇਹ ਗੱਲ ਕਹਿੰਦੇ ਨੇ। ਮੈਂ ਅੱਗੇ ਇੱਕ ਪਿੰਡ ਦੇ ਵਿੱਚ ਕੋਟ ਦਸੰਧੀ ਮੱਲ ਗਿਆ ਤੇ ਉੱਥੇ ਇੱਕ ਘਰ ਦੇ ਉੱਪਰ ਗੇਟ ਦੇ ਉੱਪਰ ਝੰਡਾ ਲੱਗਾ ਝਾੜੂ ਦਾ, ਇੱਕ ਬੰਨੇ ਲੱਗਾ ਇਹਨਾਂ ਦਾ ਤੱਕੜੀ ਵਾਲਿਆਂ ਦਾ।
ਅੱਛਾ ਜੀ।
ਤੇ ਮੈਂ ਆਖਿਆ ਕਿ ਆਹ ਕੀ ਕੀਤਾ?
ਹੂੰ
ਉਹ ਉਹਦਾ ਸਟਿੱਕਰ ਲੱਗਾ ਹੋਇਆ ਉੱਥੇ ਇਹਨਾਂ ਦਾ, ਦੂਜਿਆਂ ਦਾ, ਪੰਥਕ ਜਿਹੜੇ ਵੱਡੇ ਬਣੇ ਫਿਰਦੇ ਆ, ਉਹ ਸਟਿੱਕਰ ਉਹਨਾਂ ਦਾ ਲੱਗਾ।
ਹਾਂ ਹਾਂ ਹਾਂ
ਤੇ ਮੈਂ ਮੈਂ ਆਖਿਆ ਮਾਤਾ ਆਹ ਕੀ ਆ? ਉਹ ਕਹਿੰਦੀ ਪੁੱਤਰਾ ਤੂੰ ਵੀ ਲਾ ਜਾ। ਮੈਂ ਕਿਹਾ ਫਿਰ ਵੋਟਾਂ? ਉਹ ਕਹਿੰਦੀ ਵੋਟ ਤਾਂ ਅਸੀਂ ਅੰਦਰ ਜਾ ਕੇ ਪਾਉਣੀ ਹੈ।
ਸਹੀ ਹੈ, ਸਹੀ ਹੈ, ਬਿਲਕੁਲ।
ਮੈਂ ਕਿਹਾ ਪਾਉਣੀ ਕਿਹਨੂੰ ਆ?
ਹਾਂ
ਉਹ ਕਹਿੰਦੀ ਤੂੰ ਪਹਿਲਾ ਬੰਦਾ ਜਿਹਨੇ ਇਹ ਪੁੱਛਿਆ ਤੇ ਤੂੰ ਮੇਰਾ ਪੁੱਤਰ ਆ, ਤੈਨੂੰ ਅੰਦਰ ਆ ਕੱਲਾ।
ਹੂੰ
ਮੈਂ ਕਿਹਾ ਹਾਂ। ਮੈਨੂੰ ਕਹਿੰਦੇ ਵੋਟ ਪਾਉਣੀ ਅਸੀਂ ਕਰਨ ਬੁਰਜ ਨੂੰ। ਮੈਂ ਕਿਹਾ ਕਿਉਂ?
ਹੂੰ
ਕਹਿੰਦੀ ਸਾਨੂੰ ਲੰਡਾ ਲੁੱਚਾ ਨਹੀਂ ਚਾਹੀਦਾ, ਸਾਨੂੰ ਗੈਂਗਸਟਰ ਨਹੀਂ ਚਾਹੀਦਾ, ਸਾਨੂੰ ਧੀਆਂ ਭੈਣਾਂ ਦੀ ਇੱਜ਼ਤ ਕਰਨ ਵਾਲਾ ਚਾਹੀਦਾ, ਲੁੱਟਣ ਵਾਲਾ ਨਹੀਂ ਚਾਹੀਦਾ।
ਹੂੰ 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 ਹੂੰ
ਇਸ ਕਰਕੇ ਬਈ ਕਰਨ ਮੁੰਡਾ ਵਧੀਆ, ਭਲਾ ਮਾਨਸ, ਅਸੀਂ ਤਾਂ ਕਰਨ ਨੂੰ ਵੋਟ ਪਾਉਣੀ ਹੈ, ਝੰਡਿਆਂ ਵੱਲ ਨਾ ਵੇਖੋ, ਵੋਟ ਅਸੀਂ ਅੰਦਰ ਜਾ ਕੇ ਪਾਉਣੀ ਹੈ।
ਹੂੰ ਬਿਲਕੁਲ ਬਿਲਕੁਲ।
ਔਰ ਇਸ ਕਰਕੇ ਮਾਝੇ ਦੇ ਲੋਕ ਹੈ, ਡਰਨ ਡੁਰਨ ਵਾਲੇ ਹੈ ਨਹੀਂਗੇ, ਇਹ ਬੜੀ ਦਲੇਰੀ ਦੇ ਨਾਲ ਇਲੈਕਸ਼ਨ ਲੜਦੇ ਔਰ ਦਲੇਰੀ ਦੇ ਨਾਲ।
ਹੂੰ
ਮੈਂ ਤਾਂ ਪਿਛਲੀ ਵਾਰ ਵੀ ਜਦੋਂ ਵੋਟਾਂ ਪਈਆਂ ਤੇ ਉਦੋਂ ਕਿਉਂਕਿ ਸਾਡੇ ਸਤਿਕਾਰਯੋਗ ਲੀਡਰ ਸਵਰਗਵਾਸੀ ਡਾਕਟਰ ਧਰਮਵੀਰ ਅਗਨੀਹੋਤਰੀ, ਜੋ ਕਿ ਇਸ ਦੁਨੀਆ 'ਚ ਨਹੀਂ ਰਹੇ, ਤਾਂ ਉਦੋਂ ਵੀ ਹਲਕਾ ਲੀਡਰਲੈਸ ਸੀ, ਤਾਂ ਉਦੋਂ ਉਹਨਾਂ ਦੇ ਪਰਿਵਾਰ ਨੇ, ਰਾਜਵੀਰ ਭੁੱਲਰ ਨੇ, ਬਾਕੀ ਸਾਰੇ ਸਾਥੀਆਂ ਨੇ ਮੇਰਾ ਸਾਥ ਇੱਥੇ ਦਿੱਤਾ।
ਹੂੰ ਹੂੰ ਹਾਂਜੀ। ਹੂੰ
ਕਰਨ ਬੁਰਜ ਦੇ ਪਿੰਡੋਂ ਵੀ ਮੇਰੀ ਵੋਟ ਵਧੀ। ਔਰ ਮੈਂ ਕਹਿੰਦਾ ਕਿ ਇੱਕ ਵਧੀਆ ਇਲੈਕਸ਼ਨ ਲੜੇ। ਉਦੋਂ ਵੀ ਮੈਂ ਮੈਂ ਸਰਕਾਰ ਤੋਂ ਨਹੀਂ ਆ ਰਿਹਾ, ਮੈਂ ਇੱਕ ਲਹਿਰ ਤੋਂ ਆ ਰਿਹਾ ਸੀ, ਤੇ ਹੁਣ ਉਹ ਲਹਿਰ ਦਾ ਜਿਹੜਾ ਲੋਕਾਂ ਨੂੰ ਬੜੀ ਚੰਗੀ ਤਰ੍ਹਾਂ ਪਤਾ ਲੱਗ ਚੁੱਕਾ।
ਹੂੰ ਬਿਲਕੁਲ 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 ਬਿਲਕੁਲ।
ਇਸ ਕਰਕੇ ਲੋਕ ਸਿਆਣੇ ਹੋਏ ਨੇ ਔਰ ਤੁਸੀਂ ਰਿਜ਼ਲਟ ਵੇਖਿਓ ਕਿ ਜਿਹੜਾ ਰਿਜ਼ਲਟ ਆਵੇਗਾ ਬਹੁਤ ਜਿਹੜਾ ਚੰਗਾ ਆਵੇ ਔਰ ਕਾਂਗਰਸ ਪਾਰਟੀ ਦੇ ਹੱਕ 'ਚ ਆਵੇਗਾ।
ਸ਼ੁਕਰੀਆ ਜੀਰਾ ਸਾਹਿਬ ਸਮਾਂ ਦੇਣ ਲਈ। ਸੋ ਇਹ ਸਨ ਸਾਡੇ ਨਾਲ kulbir zira ਜੀ, ਜਿਨ੍ਹਾਂ ਨੇ ਸਾਰੀ ਗੱਲਬਾਤ ਪੂਰੇ ਖੁੱਲ੍ਹ ਕੇ ਤੇ ਪੂਰਾ ਤੁਸੀਂ ਕਹਿ ਸਕਦੇ ਹੋ ਕਿ ਇਸ ਤਰ੍ਹਾਂ ਰੱਖੀ ਹੈ ਜਿਵੇਂ ਸਾਰੀ ਪਿਕਚਰ ਕਲੀਅਰ ਕਰ ਦਿੱਤੀ ਗਈ ਹੋਵੇ।